ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੜ੍ਹਾਂਗੇ ਪੰਜਾਬੀ ਦਾ ਬਹੁਤ ਹੀ ਮਹੱਤਵਪੂਰਨ ਟੌਪਿਕ, ਵਿਆਕਰਨ ਦੇ ਵਿੱਚ ਕਿਰਿਆ ਅਤੇ ਉਸ ਦੀਆਂ ਕਿਸਮਾਂ। ਆਮ ਪੇਪਰ ਦੇ ਵਿੱਚ ਪੁੱਛਿਆ ਜਾਣ ਵਾਲਾ ਟੌਪਿਕ ਹੈ ਇਹ। ਸਭ ਤੋਂ ਪਹਿਲਾਂ ਕਿਰਿਆ। ਕਿਰਿਆ ਦੀ ਪਰਿਭਾਸ਼ਾ। ਪਰਿਭਾਸ਼ਾ ਮਤਲਬ ਕਿਰਿਆ ਤੋਂ ਕੀ ਭਾਵ ਹੈ? ਜਿਸ ਸ਼ਬਦ ਤੋਂ ਕਿਸੇ ਕੰਮ ਦਾ ਹੋਣਾ ਜਾਂ ਕਰਨਾ ਪ੍ਰਗਟ ਹੋਵੇ, ਉਸ ਨੂੰ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਖਾ, ਪੀ, ਜਾ, ਲਿਖ, ਖੇਡਦੀ, ਪੜ੍ਹਦਾ, ਨੱਚਦਾ ਆਦਿ। ਅੱਗੇ ਇਹਦੀ ਉਦਾਹਰਨ ਹੈ, ਬੱਚੀ ਖੇਡ ਖੇਡਦੀ ਹੈ। ਤਾਂ ਵਾਕ ਵਿੱਚ ਖੇਡਦੀ ਸ਼ਬਦ ਕਿਰਿਆ ਨੂੰ ਪ੍ਰਗਟ ਕਰ ਰਿਹਾ ਹੈ। ਮਤਲਬ ਕਿਰਿਆ ਤੋਂ ਭਾਵ ਹੈ ਕੋਈ ਵੀ ਕੰਮ। ਅੱਗੇ ਹੈ ਕਿਰਿਆ ਦੀਆਂ ਕਿਸਮਾਂ। ਕਿਰਿਆ ਦੀਆਂ ਮੁੱਖ ਦੋ ਕਿਸਮਾਂ ਹੁੰਦੀਆਂ ਹਨ, ਅਕਰਮਕ ਕਿਰਿਆ ਤੇ ਦੂਸਰੀ ਸਕਰਮਕ ਕਿਰਿਆ। ਹੁਣ ਪਹਿਲਾ ਹੈ ਅਕਰਮਕ ਕਿਰਿਆ। ਅਕਰਮਕ ਕਿਰਿਆ ਦੀ ਪਰਿਭਾਸ਼ਾ ਹੈ, ਮਤਲਬ ਅਕਰਮਕ ਕਿਰਿਆ ਤੋਂ ਕੀ ਭਾਵ ਹੈ? ਅਕਰਮਕ ਸ਼ਬਦ ਦਾ ਅਰਥ ਹੈ ਬਿਨਾਂ ਕਰਮ ਤੋਂ। ਵਾਕ ਵਿੱਚ ਜਿਸ ਕਿਰਿਆ ਦਾ ਕਰਮ ਨਾ ਹੋਵੇ, ਅਰਥਾਤ ਕੇਵਲ ਕਰਤਾ ਹੀ ਹੋਵੇ, ਉਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਮੀਂਹ ਪੈਂਦਾ ਹੈ। ਵਾਕ ਵਿੱਚ ਮੀਂਹ ਕਰਤਾ ਹੈ ਪਰ ਕਰਮ ਨਹੀਂ ਹੈ, ਇਸ ਲਈ ਇਹ ਅਕਰਮਕ ਕਿਰਿਆ ਹੈ। ਦੂਸਰੀ ਕਿਸਮ ਹੈ ਸਕਰਮਕ ਕਿਰਿਆ। ਅੱਗੇ ਇਹਦੀ ਪਰਿਭਾਸ਼ਾ ਹੈ, ਭਾਵ ਸਕਰਮਕ ਕਿਰਿਆ ਕਿਸ ਨੂੰ ਆਖਦੇ ਹੈ? ਜਿਸ ਕਿਰਿਆ ਵਿੱਚ ਕਰਤਾ ਅਤੇ ਕਰਮ ਦੋਵੇਂ ਹੋਣ, ਭਾਵ ਜਿਸ ਕਿਰਿਆ ਦਾ ਪ੍ਰਭਾਵ ਕਰਤਾ ਤੋਂ ਅੱਗੇ ਕਰਮ ਤੱਕ ਪਹੁੰਚੇ, ਉਸ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਬੱਚਾ ਫੁੱਟਬਾਲ ਨਾਲ ਖੇਡ ਰਿਹਾ ਹੈ। ਵਾਕ ਵਿੱਚ ਬੱਚਾ ਕਰਤਾ ਹੈ ਅਤੇ ਫੁੱਟਬਾਲ ਕਰਮ ਹੈ। ਇਸ ਲਈ ਵਾਕ ਵਿੱਚ ਕਰਤਾ ਅਤੇ ਕਰਮ ਦੋਵੇਂ ਹੋਣ ਕਾਰਨ ਇਹ ਸਕਰਮਕ ਕਿਰਿਆ ਹੈ। ਮਤਲਬ ਸਕਰਮਕ ਕਰਮ ਸਹਿਤ, ਅਕਰਮਕ ਕਰਮ ਤੋਂ ਬਿਨਾਂ। ਇਸ ਤਰ੍ਹਾਂ ਨਾਲ ਯਾਦ ਰੱਖਣਾ ਤੁਸੀਂ। ਤੇ ਹੁਣ ਇਹ ਜਿਹੜਾ ਇੱਕ ਟੌਪਿਕ ਹੈ, ਉਹਦੇ ਵਿੱਚ ਤਿੰਨ ਤਾਂ ਪਰਿਭਾਸ਼ਾਵਾਂ ਨੇ। ਪਹਿਲਾਂ ਕਿਰਿਆ ਦੀ ਪਰਿਭਾਸ਼ਾ, ਫਿਰ ਉਹਦੀ ਕਿਸਮ ਹੈ ਜਿਹੜੀ ਅਕਰਮਕ, ਉਹਦੀ ਪਰਿਭਾਸ਼ਾ, ਤੇ ਸਕਰਮਕ ਉਹਦੀ ਪਰਿਭਾਸ਼ਾ। ਇਸ ਤੋਂ ਇਲਾਵਾ ਕਿਰਿਆ ਹੈ ਜਿਹੜੀ ਉਹ ਚੋਣ ਕਰਨੀ ਆਵੇ ਜੇ ਸਾਨੂੰ ਲਾਈਨ ਤੋਂ, ਤਾਂ ਉਹ ਇਹ ਹੈ ਕਿ ਜਿਹੜਾ ਵੀ ਕੰਮ ਹੈ, ਖਾ, ਪੀ, ਜਾ, ਲਿਖ, ਖੇਡਦੀ, ਪੜ੍ਹਦਾ, ਨੱਚਦਾ, ਹੇਠਾਂ ਉਦਾਹਰਨ ਦੇ ਵਿੱਚ ਖੇਡਦੀ ਹੈ ਜਿਹੜਾ, ਇਸ ਤਰ੍ਹਾਂ ਨਾਲ ਚੋਣ ਕਰ ਲੈਣੀ ਹੈ ਕਿਰਿਆ ਸ਼ਬਦ ਦੀ। ਹੁਣ ਅਕਰਮਕ ਤੇ ਸਕਰਮਕ ਹੈ ਜਿਹੜਾ, ਹੁਣ ਦੇਖੋ ਇਹਦੇ ਵਿੱਚ ਉਦਾਹਰਨ ਹੈ ਅਕਰਮਕ ਵਾਕ ਵਿੱਚ ਮੀਂਹ ਪੈਂਦਾ ਹੈ, ਤਾਂ ਮੀਂਹ ਹੈ ਜਿਹੜਾ ਉਹ ਕਰਤਾ ਹੈ, ਇਹਦੇ ਵਿੱਚ ਕਰਮ ਨਹੀਂ ਹੈ। ਜਦਕਿ ਸਕਰਮਕ ਬੱਚਾ ਫੁੱਟਬਾਲ ਨਾਲ ਖੇਡ ਰਿਹਾ ਹੈ। ਹੁਣ ਜੇ ਇਹ ਵਾਕ ਹੁੰਦਾ ਬੱਚਾ ਖੇਡ ਰਿਹਾ ਹੈ ਤਾਂ ਅਕਰਮਕ ਹੋਣਾ ਸੀ, ਫੁੱਟਬਾਲ ਨਾਲ ਆ ਗਿਆ ਤਾਂ ਫੁੱਟਬਾਲ ਹੈ ਜਿਹੜੀ ਇਹ ਸ਼ਬਦ ਇਹ ਸਕਰਮਕ ਯਾਨੀ ਕਿ ਕਰਮ ਸਹਿਤ ਹੈ। ਤਾਂ ਇਹ ਅਲੱਗ ਛੋਟੇ ਕੁਐਸਚਨ ਇਸ ਟੌਪਿਕ ਦੇ ਵਿੱਚ ਬਣਦੇ ਆ। ਜੇ ਤੁਸੀਂ ਇਸ ਨੂੰ ਧਿਆਨ ਨਾਲ ਹੁਣ ਸਮਝ ਲਓਗੇ ਤਾਂ ਇਹ ਜਦੋਂ ਤੱਕ ਤੁਸੀਂ ਪੰਜਾਬੀ ਪੜ੍ਹੋਗੇ ਉਦੋਂ ਤੱਕ ਤੁਹਾਡੇ ਕੰਮ ਆਊਗਾ। Thank you.